ਅੱਜ ਮੈਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਘਰ ਵਾਪਸੀ ਕੀਤੀ ਹੈ ਅੱਜ ਐਸਐਸ ਖੁਰਾਨਾ ਜੀ ਨੇ ਸਾਰੇ ਵਪਾਰੀ ਸਾਰੇ ਸ਼ਹਿਰ ਦੇ ਵਪਾਰੀ ਇਕੱਠੇ ਕੀਤੇ ਤੇ ਮੇਰਾ ਮਾਨ ਸਨਮਾਨ ਕੀਤਾ ਮੈਂ ਪਹਿਲਾਂ ਤਾਂ ਇਹਨਾਂ ਦਾ ਸਾਰਿਆਂ ਦਾ तहे ਦਿਲ ਤੋਂ ਧੰਨਵਾਦ ਕਰਦਾ ਇਹਨਾਂ ਨੇ ਮੈਨੂੰ ਇਹਨਾਂ ਮਾਨ ਬਖਸ਼ਿਆ ਬਾਕੀ ਅੱਗੇ ਜਿਹੜੇ ਹੈਗੇ ਆ ਵਿਚਾਰ ਜਿਦਾ ਮੋਦੀ ਸਾਹਿਬ ਨੇ ਜੋ ਦੇਸ਼ ਲਈ ਕੀਤਾ ਜਿਹੜਾ ਵਰਲਡ ਵਾਈਜ਼ ਜੋ ਹਿੰਦੁਸਤਾਨ ਦਾ ਨਾਮ ਬਣਾਇਆ ਅਸੀਂ ਵੀ ਚਾਹਾਂਗੇ ਸੇਵਾ ਕਰਕੇ ਉਹਨਾਂ ਨਾਲ ਉਹਨਾਂ ਦੇ ਸਹਿਯੋਗ ਕਰੀਏ ਤੇ ਉਹਨਾਂ ਨੂੰ ਇਲੈਕਸ਼ਨਾਂ ਦੇ ਵਿੱਚ ਬੰਦਾ ਇੱਥੋਂ ਜਿਦਾ ਕੇ ਭੇਜੀਏ ਤਾਂ ਜੋ ਹੋਰ ਹਿੰਦੁਸਤਾਨ ਨੂੰ ਮਜ਼ਬੂਤ ਬਣਾ ਸਕੀ। ਸੂਬਾ ਸਾਹਿਬ ਵਜਾ ਕੀ ਨਹੀਂ ਹੈ। ਅਕਾਲੀ ਦਲ ਦੇ ਵੱਲੋਂ ਤੁਹਾਡੀ ਟਿਕਟ ਨੂੰ ਅਨਾਉਂਸ ਕਰ ਦਿੱਤਾ ਗਿਆ ਸੀ ਪਰ ਤੁਸੀਂ ਜਿਹੜਾ ਮੈਂ ਆਪਣੇ ਵਿਚਾਰਧਾਰਾ ਨੂੰ ਦੇਖਦੇ ਹੋਏ ਮੈਂ ਆਪ ਮਨਾ ਕਰਕੇ ਆਇਆ ਮੇਰੀ ਕਿਸੇ ਨੇ ਟਿਕਟ ਨਹੀਂ ਕੱਟੀ। ਮੈਂ ਆਪ ਮਨਾ ਕਰਕੇ ਆਇਆ ਕਿਉਂਕਿ ਸਾਡਾ ਸਮਾਜ ਸਾਰ ਜਦੋਂ ਦੇਖ ਕੇ ਮੋਦੀ ਸਾਹਿਬ ਤੇ ਅਮਿਤ ਸ਼ਾਹ ਜੀ ਦੀ ਹਿੰਦੁਸਤਾਨ ਦੇ ਪ੍ਰਤੀ ਕੰਮ ਕਿਤੇ ਜਿਹੜੇ ਆ ਉਹਨਾਂ ਦੇਖਦੇ ਹੋਏ ਮੈਂ ਉਹ ਛੱਡ ਕੇ ਆਇਆ ਮੈਨੂੰ ਕਿਸੇ ਨਾ ਕੋਈ ਗਿਲਾ ਨਹੀਂ ਹਾਂਜੀ ਢਿੱਲੂ ਜੀ ਨੇ ਵੀ ਤੁਹਾਡੇ ਦੇ ਸਵਾਲ ਚੁੱਕੇ ਨੇ ਉਹਨਾਂ ਦੇ ਕੀ ਮੌਕਾ ਉਹ ਵਧੀਆ ਬੰਦੇ ਆ ਉਹਨਾਂ ਨੂੰ ਮੌਕਾ ਮਿਲਿਆ ਉਹ ਵੀ ਲੜਨਗੇ ਉਹਨਾਂ ਦੀ ਪਾਰਟੀ ਨੇ ਮੌਕਾ ਦਿੱਤਾ ਉਹ ਲੜਨਗੇ ਪਰ ਤੁਹਾਡੇ ਤੋਂ ਇਹਨਾਂ ਨੇ ਸਵਾਲ ਦਿੱਤੇ ਕਿ ਇਹਨਾਂ ਨੂੰ ਮੌਕੇ ਦਾ ਫਾਇਦਾ ਚਾਹੀਦਾ ਨਹੀਂ ਨਹੀਂ ਮੌਕੇ ਦਾ ਫਾਇਦਾ ਮੈਂ ਟਿਕਟ ਛੱਡ ਕੇ ਆਇਆ ਮੈਂ ਕੋਈ ਚੀਜ਼ ਮੰਗੀ ਨਹੀਂ ਜਾਂ ਮੈਂ ਬੀਜੇਪੀ ਚੋ ਆ ਕੇ ਕੋਈ ਚੀਜ਼ ਨਹੀਂ ਡਿਮਾਂਡ ਕੀਤੀ ਬਿਨਾਂ ਸ਼ਰਤ ਤੋਂ ਆਇਆ ਹਾਂ ਹੂੰ ਉਸ ਲਈ ਮਿਰਤੇ ਸਵਾਲ ਚਕਨਾ ਤਾਂ ਮੈਂ ਇੱਕ ਟਿਕਟ ਛੱਡ ਗਿਆ ਹਾਂ ਉਹਨਾਂ ਦਾ ਮੈਨੂੰ ਸ਼ੁਕਰਾਨਾ ਕਰਨਾ ਚਾਹੀਦਾ ਕਿ ਉਹਨਾਂ ਨੂੰ ਟਿਕਟ ਮੇਰੇ ਛੱਡਣਾ ਮਿਲੀ ਇਹ ਵੀ ਕਹਣਾ ਕਿ ਲੋਕਾਂ ਦੇ ਵਿੱਚ ਵਿਚਰਦੇ ਨਹੀਂ ਸੀ ਇਸੇ ਕਰਕੇ ਉਹ ਕਹਿੰਦੇ ਕਿ ਮੈਦਾਨ ਚਾਹ ਮੈਂ ਤਾਂ ਹਮੇਸ਼ਾ ਜਿਹੀ ਦੇਖਿਆ ਮੈਨੂੰ ਘਰ ਬੈਠੇ ਮੈਂ ਤਾਂ ਹਮੇਸ਼ਾ ਹੀ 12 ਘੰਟੇ ਤੁਸੀਂ মিডিਆ ਵਾਲੇ ਸਾਰੇ ਇਸ ਚੀਜ਼ ਦੇ ਗਵਾਹ ਹੋ 12 ਘੰਟੇ ਪਬਲਿਕ ਦੇ ਵਿੱਚ ਰਹਿਣਾ ਸਵੇਰੇ 10 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਕਦੇ ਕਿਦੇ ਵੀ ਦੇਖ ਲਓ ਮੈਂ ਕਦੀ ਘਰ ਬੈਠੇ ਨਹੀਂ ਕੋਈ ਦੁੱਖ ਹੈ ਸੁੱਖ ਹੈ ਮੈਂ ਹਮੇਸ਼ਾ ਰਹਿਣਾ ਇਸ ਈਮਾਨ ਸੜਕਾਂ ਦੇ ਉੱਤੇ ਮਨ ਜਦੋਂ ਮਰਜ਼ੀ ਦੇਖਿਆ ਜਾ ਸਕਦਾ ਕੋਈ ਕਹੀ ਨਹੀਂ ਸਕਦਾ ਘਰ ਬੈਠਾ ਕਿਤੇ ਨਾ ਕਿਤੇ ਵਿਰੋਧੀ ਇਹ ਵੀ ਸਵਾਲ ਚੁੱਕ ਰਹੇ ਨੇ ਮੇਰਾ ਕੋਈ ਵਿਰੋਧੀ ਹੈ ਨਹੀਂ ਉਹ ਮੇਰੇ ਨਾਲ ਪਿਆਰ ਕਰਦੇ ਹੋ ਵੀ ਮਜ਼ਾਕ ਕਰਦੇ ਅੱਜ ਰੀਅਲ ਏਸਟੇਟ ਕਾਰੋਬਾਰੀ ਇਕੱਠੇ ਹੋਏ ਨੇ ਕਿ ਕਿਸ ਤਰ੍ਹਾਂ ਦੀ ਸਮੱਸਿਆ ਆ ਰਹੀ ਹੈ ਇਹਨਾਂ ਨੇ ਮੀਟਿੰਗ ਕੀਤੀ ਇਹਨਾਂ ਦੀਆਂ ਜੋਸ਼ ਮਸੇ ਹੋਣ ਗਿਆ ਅਸੀਂ ਆਪਣੇ ਸੀਨੀਅਰਾਂ ਨੂੰ ਕੇ ਕੇ ਉਹਦਾ ਹੱਲ ਕਰਾਂਦੇ 100% ਕੋਸ਼ਿਸ਼ ਕਰਾਂਗੇ ਤਾਂ ਕਿ ਅੱਗੇ ਕੋਈ ਦਿੱਕਤ ਨਾ ਆਵੇ ਦੇਖਦੇ ਹਾਂ ਮਿੰਦੋ ਸਾਹਿਬ ਹੋਰ ਕੀ ਕਰੇ ਹਾਂਜੀ ਸਰ ਜਿਹੜੀ ਅੱਜ ਮੀਟਿੰਗ ਕੀਤੀ ਸੀ ਸਰ ਇਹ ਸਾਰੇ ਫੈਮਿਲੀਜ਼ ਕਰਕਤੀ ਆ ਪਰ ਸਾਰੇ ਮੇਰੇ ਜਿਵੇਂ ਭਰਾਵਾਂ ਮੈਂ ਮਿਲ ਕੇ ਕਾਕਾ ਜੀ ਨੇ ਮੀਟਿੰਗ ਕਰਵਾਈ ਹੈ ਸਾਰਾ ਬਹੁਤ ਮਜ਼ਾ ਆਇਆ ਸਾਨੂੰ ਤੇ ਅਸੀਂ ਕਹਿੰਦੇ ਪਰ ਸਾਡਾ ਪਰਮਾਤਮਾ ਸਾਡਾ મોદી ਸਾਡਾ ਜਿੱਤੇ ਔਰ ਸਾਰੇ ਜਣ ਬੀਜੇਪੀ ਨੂੰ ਵੋਟ ਪਾਓ ਵਤ ਵਤ ਦਿਤਾਓ 400 ਤੋਂ ਬਾਅਦ ਰੋਟਾ ਉਹ ਸਾਡਾ ਹਿੰਦੁਸਤਾਨ ਹੋਰ ترقی ਕਰੇ ਸਾਡਾ ਹਿੰਦੁਸਤਾਨ ترقی ਨੂੰ ਸਾਡਾ ਪੰਜਾਬ ਆਪੇ ترقی ਕਰੂਗਾ ਸਾਡੇ ਵੀਰ ਜੀ ਸਾਡੇ ਸਾਡੇ ਨਾਲ ਖੜੇ ਆ ਕਾਕਾ ਭਾਜੀ ਇਹ ਅਸੀਂ ਸਭ 40 ਸਾਲ ਤੋਂ ਇਕੱਠਾ ਇੱਕ ਫੈਮਲੀ ਭਰਾ ਬਣ ਪਈ ਹੋਏ ਹਾਂ ਇਹ ਚੰਗਾ ਹੋਇਆ ਸਾਡੇ ਬੀਜੇਪੀ ਚੱਲ ਗਏ ਕਾਰੋਬਾਰ ਨੂੰ ਲੇਖੇ ਕਾਰੋਬਾਰ ਜਿਹੜੇ ਬਾਕੀ ਸਾਡੇ ਜੋ ਸਮੱਸਿਆ ਹੋ ਗਿਆ ਸਾਡੇ ਭਾਈ ਸੁਣਨਗੇ ਕਿ ਅੱਕੇ ਜਾ ਕੇ ਕਰਾਂਗੇ ਸੈਂਟਰ ਕਮਪਨ ਜਾਣਗੇ ਸਾਡਾ ਉਸ ਮਸਲੇ ਹੱਥ ਸਾਡੇ ਹੱਲ ਕਰਨਗੇ ਜੈ ਜੈ